ਦੂਰ ਵਸਦਿਆ ਸੱਜਣਾ ਕੋਈ ਪਲ ਐਸਾ ਨਹੀਂ ਜਿਹੜਾ ਤੇਰੇ ਵਿੱਚ ਨਾ ਕਦੇ ਧਿਆਨ ਹੋਵੇ। ਸਮਝ ਲਈ ਹਾਏ ਜਿੰਦਾ ਲਾਸ਼ਾਂ ਬੋਲਦੀਆਂ, ਦਿਲ ਦਾ ਦਰਦ ਨਾ ਸ਼ਬਦਾਂ ਵਿੱਚ ਬਿਆਨ ਹੋਵੇ। ਸੁਣ ਦੂਰ ਵਸਦਿਆ ਸੱਜਣਾ ਕੋਈ ਪਲ ਐਸਾ ਨਹੀਂ ਜਿਹੜਾ ਤੇਰੇ ਵਿੱਚ ਨਾ ਕਦੇ ਧਿਆਨ ਹੋਵੇ।
ਤੁਹਾਡੇ ਕੱਲਿਆਂ ਤੇ ਲੈ ਕੇ ਨਹੀਂ ਆ ਹੋਣਾ, ਤੁਹਾਨੂੰ ਨੌਲੇਜ ਹੀ ਨਹੀਂ ਇੰਨੀ, ਮੈਨੂੰ ਹੀ ਜਾਣਾ ਪੈਣਾ ਤੁਹਾਡੇ ਨਾਲ।
क्यों हिला डाला ना?
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਇਹ ਮੰਮੀ ਨੂੰ ਮਿਲ ਗਈ ਛੁੱਟੀ ਤੇ ਹੁਣ ਜਾ ਰਹੇ ਆ ਘਰੇ। ਛੁੱਟੀ ਨਹੀਂ ਦਿੰਦੇ, ਧੱਕੇ ਨਾਲ ਛੁੱਟੀ ਲਈ ਭਰਾ। ਕਹਿੰਦੇ 5 ਦਿਨ ਰੱਖਣਾ, ਮੈਂ ਕਿਹਾ ਤੂੰ ਰਹਿਣ ਦੇ ਭਰਾ, ਚੱਲੀਏ ਅਸੀਂ ਘਰਾਂ ਨੂੰ।
ਮਾਂ ਨੂੰ ਹਸਪਤਾਲ ਚੋਂ ਛੁੱਟੀ ਮਿਲੀ ਤੇ ਇਹਨੇ ਸੋਚਿਆ ਚਲੋ ਆਪਾਂ ਸਿੱਧਾ ਮੌਤ ਨਾਲ ਹੀ ਮੁਲਾਕਾਤ ਕਰ ਲਈਏ। ਚੰਗੀ ਗੱਲ ਆ ਕਿ ਤੇਰੀ ਮਦਰ ਠੀਕ ਹੋ ਗਈ ਤੇ ਚੱਲ ਤੂੰ ਯੂਟਿਊਬਰ ਆ, ਸਾਨੂੰ ਵੀ ਦੱਸਣਾ ਸੀ, ਪਰ ਇਹ ਗੱਲ ਤੂੰ ਘਰੇ ਪਹੁੰਚ ਕੇ ਵੀ ਦੱਸ ਸਕਦਾ ਸੀ। ਬੀਬੀ ਹਸਪੀਟਲ 'ਚ ਸੀ, ਪਰ deep matharu ਵਾਸਤੇ ਇਹ ਵੀਡੀਓ ਦਾ ਟੌਪਿਕ ਸੀ। ਯਾਰ ਕਦੇ ਤਾਂ ਲਾਈਫ ਦੇ ਵਿੱਚ ਤਬੀਅਤ ਠੀਕ ਹੋਣ ਦੇ ਨਾਲ ਨਾਲ ਦਿਮਾਗ ਵੀ ਠੀਕ ਕਰ ਲਿਆ ਕਰੋ। ਰਾਤ ਨੂੰ ਤਾਂ ਵੈਸੇ ਹੀ ਸੜਕ ਤੇ ਲਾਈਟ ਵੱਜਦੀ ਆ, ਅੱਗੇ ਕੁਝ ਦਿਖਦਾ ਨਹੀਂ ਹੁੰਦਾ ਤੇ ਤੁਹਾਡੇ ਵਲੌਗ ਦੇ ਚੱਕਰ ਦੇ ਵਿੱਚ ਤੁਸੀਂ ਅਗਲੇ ਦਾ ਵੀ ਐਕਸੀਡੈਂਟ ਕਰਕੇ ਰੱਖ ਦੋਗੇ। ਇੱਕ ਜਣਾ ਠੀਕ ਹੁੰਦਾ ਹੁੰਦਾ ਦੋ ਤਿੰਨ ਜਣਿਆਂ ਨੂੰ ਹੋਰ ਲੈ ਡੁੱਬੋਗੇ। ਜੇ ਘਰੇ ਜਾ ਕੇ ਦੱਸ ਦਿੰਦੇ ਸਾਨੂੰ ਤਾਂ ਵੀ ਪਤਾ ਲੱਗ ਜਾਣਾ ਸੀ ਕਿ ਤੁਹਾਨੂੰ ਛੁੱਟੀ ਮਿਲੀ ਆ। ਅੱਧੀ ਰਾਤ ਨੂੰ ਬਾਈਕ ਚਲਾਉਂਦੇ ਹੋਏ ਇੱਕ ਹੱਥ ਛੱਡ ਕੇ ਕੈਮਰਾ ਫੜ ਕੇ ਇੰਨਾ ਰਿਸਕ ਲੈਣ ਦੀ ਤਾਂ ਲੋੜ ਹੀ ਨਹੀਂ ਸੀ।
ਧਿਆਨ ਨਾਲ, ਧਿਆਨ ਨਾਲ, ਡਿੱਗ ਨਾ ਪਈ, ਇੱਥੇ ਬਹਿ ਜਾ ਵੀ। ਚੱਲ ਵੀ। ਹੁਣ ਠੀਕ ਹੈ? ਧਿਆਨ ਨਾਲ, ਸੂਈ ਨਾ ਹਿੱਲ ਜੇ ਚੰਗਾ। ਸੂਈ ਤਾਂ ਨਹੀਂ ਹਿੱਲ ਗਈ?
ਸੂਈ ਦੇ ਵਿੱਚ ਖੂਨ ਜਿਹਾ ਵਾ।
ਉਹ ਕੋਈ ਗੱਲ ਨਹੀਂ, ਉਦਾਂ ਬੰਦ ਹੀ, ਉਦਾਂ ਜੰਮਿਆ ਉਹ।
ਘਰੇ ਆ ਕੇ ਮਾਂ ਨੇ ਬੈੱਡ ਵੇਖਿਆ ਤੇ ਇਹਨੇ ਕੈਮਰਾ ਵੇਖਿਆ ਵੀ ਉਹਨੂੰ ਬੈੱਡ ਤੇ ਠੀਕ ਹੋ ਕੇ ਪੈ ਲੈਣ ਦੇ, ਰੈਸਟ ਕਰ ਲੈਣ ਦੇ, ਤੇਰੇ ਨਾਲ ਹੀ ਆਈ ਆ, ਤੈਨੂੰ ਪਤਾ ਵੀ ਉਹ ਠੀਕ ਆ ਕਿ ਨਹੀਂ ਠੀਕ। ਤੇ ਦੂਜੀ ਗੱਲ, ਮਾਂ ਨੂੰ ਫੜਨ ਦੀ ਥਾਂ ਤੇ ਆਪਦੇ ਹੱਥ 'ਚ ਕੈਮਰਾ ਫੜਿਆ ਤੇ ਮਾਂ ਨੂੰ ਪੁੱਛਦਾ ਤੈਨੂੰ ਚੱਕਰ ਤਾਂ ਨਹੀਂ ਆਉਂਦੇ? ਸੇਵਾ ਕੱਲੀ ਜ਼ੁਬਾਨ ਹਿਲਾ ਕੇ ਨਹੀਂ ਹੁੰਦੀ, ਕੋਲੇ ਵੀ ਜਾਣਾ ਪੈਂਦਾ।
ਭਾਜੀ ਹੁਣੀ ਆਏ ਹੈਗੇ, ਉਹ ਰੋਟੀ ਦੇ ਗਏ, ਉਹਨੇ ਹਲੇ ਰੋਟੀ ਖਾਧੀ ਆ ਤੇ ਖਿਚੜੀ ਪਹਿਲਾਂ ਆਲਰੇਡੀ ਘਰੇ ਬਣੀ ਸੀ ਤੇ ਮੰਮੀ ਨੇ ਖਿਚੜੀ ਖਾਧੀ ਹੁਣ। ਖਿਚੜੀ ਖਾਧੀ ਮੈਂ?
ਖਿਚੜੀ।
ਪੈ ਜਾਣਾ ਮੀਂਹ।
ਮੈਂ ਇਹ ਨਹੀਂ ਕਹਿੰਦੀ ਕਿ ਜੇ ਦੀਪ ਗਲਤ ਆ ਤਾਂ ਵੀ ਸੰਦੀਪ ਬਿਨਾਂ ਉਹਨੂੰ ਗਲਤੀ ਰਿਅਲਾਈਜ਼ ਕਰਵਾਏ ਘਰੇ ਆ ਜੇ, ਪਰ ਯਾਰ ਇਹੋ ਜਿਹੇ ਨੌ ਪੁੱਤ ਦਾ ਕੀ ਕਰਨਾ ਜਿਹਦਾ ਪਰਿਵਾਰ ਬਿਮਾਰ ਹੋਵੇ ਤੇ ਉਹਨੂੰ ਕੋਈ ਪਰਵਾਹ ਨਾ ਹੋਵੇ। ਕਹਿੰਦੇ ਹੁੰਦੇ ਆ ਕਿ ਵਿਆਹ ਤੋਂ ਬਾਅਦ ਸਹੁਰਾ ਘਰ ਹੀ ਆਪਦਾ ਘਰ ਹੁੰਦਾ, ਬਟ ਜਦੋਂ ਕਿਸੇ ਨੂੰ ਕਿਸੇ ਦੀ ਪਰਵਾਹ ਹੀ ਨਹੀਂ ਉੱਥੇ ਕੀ ਕੀਤਾ ਜਾਊਗਾ? ਜਿਹੋ ਜਿਹੇ ਇਹਨਾਂ ਦੇ ਹਾਲਾਤ ਬਣੇ ਪਏ ਆ, ਇੱਥੋਂ ਤਾਂ ਐਂ ਲੱਗਦਾ ਕਿ ਇਹਨਾਂ ਦੀ ਗੱਲ ਡਾਈਵੋਰਸ ਤੱਕ ਜਾਊਗੀ, ਕਿਉਂਕਿ ਜੇ ਇਹ ਕਹਿੰਦੇ ਆ ਨਾ ਕਿ ਸੰਦੀਪ ਨੇ ਵਾਪਸ ਆ ਹੀ ਜਾਣਾ, ਫਿਰ ਉਹਨਾਂ ਦਾ ਹੁਣ ਫਰਜ਼ ਬਣਦਾ ਸੀ ਵੀ ਜੇ ਸੰਦੀਪ ਨੇ ਇੱਥੇ ਨਹੀਂ ਵੀ ਆਉਣਾ ਤਾਂ ਐਟਲੀਸਟ ਰੋਟੀ ਬਣਵਾ ਕੇ ਕਿਸੇ ਦੇ ਹੱਥ ਭੇਜ ਦਿੰਦੇ ਜਾਂ ਫਿਰ ਉਹਦਾ ਪੇਕਾ ਪਰਿਵਾਰ ਆ ਕੇ ਪਤਾ ਲੈ ਜਾਂਦਾ, ਪਰ ਨਹੀਂ। ਫਿਰ ਹੁਣ ਤੁਸੀਂ ਕਿਹੜੇ ਮੂੰਹ ਨਾਲ ਉਹਨਾਂ ਨੂੰ ਘਰੇ ਭੇਜੋਗੇ ਤੇ ਕਿਹੜੇ ਮੂੰਹ ਨਾਲ ਉਹ ਇਹਨੂੰ ਲੈ ਕੇ ਜਾਣਗੇ? ਬਸ ਐਂ ਕਰਦਿਆਂ ਕਰਦਿਆਂ ਇਹਨਾਂ ਰਿਸ਼ਤਿਆਂ ਦੇ ਵਿੱਚ ਫਰਕ ਪੈ ਜਾਂਦਾ। ਹੁਣ ਜੇ ਉਹ ਘਰ ਵੀ ਗਈ, ਉਹ ਗੱਲ ਥੋੜੀ ਬਣ ਜੂ। ਨਾ ਤਾਂ ਇਹਨੇ ਉਹਨੂੰ ਮਾਂ ਸਮਝਿਆ ਤੇ ਨਾ ਉਹਨੇ ਇਹਨੂੰ ਧੀ ਸਮਝਣਾ।
ਮੈਂ ਭਾਈ ਕੋਈ ਗੱਲ ਨਹੀਂ ਕਰਨੀ ਵੀ, ਬਸ ਇੱਕ ਉਹ ਗਾਣਾ ਚੇਤੇ ਆ ਗਿਆ। ਮੈਂ ਪੋਸਟ ਵੀ ਮਤਲਬ ਆਪਣਾ ਗਾਣਾ ਵੀ ਅਪਲੋਡ ਕੀਤਾ ਆ YouTube ਤੇ। ਉਹ ਗਾਣਾ ਐਵੇਂ ਆ: ਦੂਰ ਵਸਦੇ ਆ ਸੱਜਣਾ, ਕੋਈ ਪਲ ਐਸਾ ਨਹੀਂ ਜਿਹੜਾ ਤੇਰੇ ਵਿੱਚ ਨਾ ਕਦੇ ਧਿਆਨ ਹੋਵੇ। ਸਮਝ ਲਈ ਹਾਏ ਜਿੰਦਾ ਲਾਸ਼ਾਂ ਬੋਲਦੀਆਂ, ਦਿਲ ਦਾ ਦਰਦ ਨਾ ਸ਼ਬਦਾਂ ਵਿੱਚ ਬਿਆਨ ਹੋਵੇ। ਸੁਣ ਦੂਰ ਵਸਦੇ ਆ ਸੱਜਣਾ, ਕੋਈ ਪਲ ਐਸਾ ਨਹੀਂ ਜਿਹੜਾ ਤੇਰੇ ਵਿੱਚ ਨਾ ਕਦੇ ਧਿਆਨ ਹੋਵੇ। Bye bye.
ਵਾਹ, ਕਿਆ ਬਾਤ ਆ ਯਾਰ। ਪਰ ਉਹ ਮਾਫੀ ਦੀ ਮੰਗ ਕਰਦੀ ਆ, ਇਮੋਸ਼ਨਲ ਮਾਰਕੀਟਿੰਗ ਦੀ ਨਹੀਂ। YouTube ਦੀ ਥਾਂ ਤੇ ਉਹਨਾਂ ਦੇ ਗੇਟ 'ਚ ਜਾ ਕੇ ਸੌਰੀ ਕਹਿੰਦਾ। ਇਹ ਉਹੋ ਜਿਹਾ ਬੰਦਾ ਜਦੋਂ ਘਰੋਂ ਜਾਂਦੀ ਸੀ ਤਾਂ ਕਹਿੰਦਾ ਜਾ ਜਿੱਥੇ ਜਾਨੀ ਆ, ਤੇ ਹੁਣ ਵਲੌਗਸ ਦੇ ਵਿੱਚ ਐਂ ਦਰਸਾਉਂਦਾ ਕਿ ਮੇਰੀ ਜ਼ਿੰਦਗੀ ਤੇਰੇ ਬਿਨਾਂ ਅਧੂਰੀ ਆ।
बात तो सही है।
ਕਹਿਣ ਵਾਲੇ ਜੋ ਮਰਜ਼ੀ ਕਹਿ ਦੇਣ, ਜੋ ਮਰਜ਼ੀ ਕਹਿ ਦੇਣ ਕਹਿਣ ਵਾਲੇ ਭਾ, ਸਿਰ ਮੱਥੇ ਆ, ਗਾਲਾਂ ਕੱਢ ਦੇਣ, ਜੋ ਮਰਜ਼ੀ ਕਹਿ ਦੇਣ ਯਾਰ, ਜੋ ਮਰਜ਼ੀ, ਜੋ ਮਰਜ਼ੀ ਜਿਹਨੂੰ ਕਹਿੰਦੇ ਆ ਵੀ। ਜੋ ਤੁਸੀਂ ਬੋਲਣਾ ਕਮੈਂਟਾਂ 'ਚ ਬੋਲਦੇ ਹੋ, ਗਾਲਾਂ ਕੱਢਣੀਆਂ, ਦੀਪ ਗਲਤ ਆ, ਅਸੀਂ ਠੀਕ ਆ, ਮੈਂ ਸਿਰ ਮੱਥੇ ਭਾ, ਮੈਂ ਹੀ ਗਲਤ ਆ ਭਾ, ਮੈਂ ਹੀ ਗਲਤ ਆ, ਠੀਕ ਨਹੀਂ? ਇਹਨੇ ਵਿਸ਼ਵਾਸ ਨਹੀਂ ਕਰਨਾ ਕਿਉਂਕਿ ਵਿਸ਼ਵਾਸ ਹੀ ਉੱਠ ਗਿਆ ਦੁਨੀਆ ਦਾ ਮੇਰੇ ਤੋਂ ਤੇ, ਕਿਉਂਕਿ ਮੈਂ ਜਿਹੜੀ ਪਹਿਲਾਂ ਗਲਤੀ ਕਰਤੀ ਉਹਦਾ ਕਰਕੇ ਵਿਸ਼ਵਾਸ ਉੱਠ ਗਿਆ ਭਾ। ਆਪਾਂ ਗਲਤ ਆ, ਆਪਾਂ ਗਲਤੀ ਠੀਕ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਭਰਾਵਾ, ਦੁਨੀਆ ਨੇ ਕੀ ਸੋਚਣਾ ਜਾਂ ਕੀ ਨਹੀਂ, ਇਹਦੇ ਨਾਲ ਤੈਨੂੰ ਕੀ ਮਤਲਬ? ਜਿਹਦੇ ਨਾਲ ਤੂੰ ਜ਼ਿੰਦਗੀ ਕੱਟਣੀ ਆ, ਉਹਦਾ ਭਰੋਸਾ ਜਿੱਤ ਕੇ ਰੱਖ। ਜੇ ਤੈਨੂੰ ਅੰਦਰੋਂ ਅੰਦਰ ਪਤਾ ਕਿ ਗਲਤੀ ਤੇਰੀ ਸੀ ਤਾਂ ਈਗੋ ਨੂੰ ਥੱਲੇ ਰੱਖ, ਦਿਲੋਂ ਮਾਫੀ ਮੰਗ, ਕਿਉਂਕਿ ਵਲੌਗ 'ਚ ਰੋ ਲੈਣ ਨਾਲ ਰਿਸ਼ਤਾ ਸਿੱਧਾ ਨਹੀਂ ਹੁੰਦਾ। ਰਿਐਲਿਟੀ 'ਚ ਜਵਾਬ ਦੇਣਾ ਪੈਂਦਾ ਤੇ ਸਾਥ ਦੇਣਾ ਪੈਂਦਾ ਕੈਮਰਾ ਬੰਦ ਕਰਕੇ। ਤੇ ਤੁਸੀਂ ਤਾਂ ਡਰਾਮਾ ਬਣਾਈ ਬੈਠੇ ਆ। ਸਾਲੇ ਜੀਜੇ ਦੀ ਅੱਡ ਕੰਟਰੋਵਰਸੀ ਚੱਲੀ ਜਾਂਦੀ ਆ, ਘਰ ਵਾਲਾ ਘਰ ਵਾਲੀ ਦੀ ਅੱਡ ਚੱਲੀ ਜਾਂਦੀ ਆ, ਨਨਾਣ ਭਰਜਾਈ ਦੀ ਅੱਡ ਚੱਲੀ ਜਾਂਦੀ ਆ। ਤਮਾਸ਼ਾ ਖਤਮ ਕਰਕੇ ਇਕੱਠੇ ਬਹਿ ਕੇ ਗੱਲ ਸੋਲਵ ਕਿਉਂ ਨਹੀਂ ਕਰ ਲੈਂਦੇ? ਕੰਟਰੋਵਰਸੀ 'ਚ ਵਿਊਜ਼ ਲੱਭਣ ਵਾਲੇ ਨਾ ਬਣੋ, ਸੁਲਾਹ ਤੇ ਸ਼ਾਂਤੀ ਲੱਭਣ ਵਾਲੇ ਬਣੋ।
ਸੁਣਦੇ ਨਹੀਂ ਆ, ਫੜੋ, ਲੈਟਰ ਆਇਆ ਤੁਹਾਡੇ ਨੰਬਰ, ਬਹੁਤ ਜ਼ਰੂਰੀ, ਹਾਈ ਕੋਰਟ ਤੇ।
ਹਾਈ ਕੋਰਟ ਤੋਂ ਲੈਟਰ ਆਇਆ ਹੁੰਦਾ ਤਾਂ ਤੂੰ ਵਲੌਗ 'ਚ ਥਾਲੀ ਵਜਾ ਕੇ ਨਹੀਂ ਸੀ ਦੱਸਣਾ। ਤੁਹਾਡੇ ਹਾਲ ਬੁਰੇ ਹੋਣੇ ਸੀ, ਮੂੰਹ ਤੋਂ ਮੱਖੀ ਵੀ ਨਹੀਂ ਸੀ ਉੱਡਣੀ। ਤੇ ਉਧਰ ਬੰਦੇ ਦੇ ਹਾਲਾਤ ਆਏ ਆ ਜਿਵੇਂ ਡਾਕਟਰ ਨੇ ਰੈਸਟ ਰਿਕਮੈਂਡ ਕੀਤੀ ਹੋਵੇ।
ਵੀ ਤੂੰ ਉੱਠ ਕੇ ਬਹਿ ਜਾ, ਇਹਨਾਂ ਦਾ ਵੱਸ ਚੱਲੇ ਤਾਂ ਪਏ ਪਏ ਵਲੌਗ ਬਣਾ ਦੇਣ।
ਸਰੋਂ ਦਾ ਤੇਲ 5 ਕਿਲੋ।
ਹਾਈ ਕੋਰਟ ਨੇ ਮੰਗਾਇਆ ਇਹ।
ਬੱਲਾ ਬੱਲਾ, ਕਲੌਂਜੀ, ਮੇਥੇ, ਸੌਂਫ।
ਇਹ ਆਦੇਸ਼ ਹਾਈ ਕੋਰਟ ਨਹੀਂ, ਘਰੇਲੂ ਸੰਵਿਧਾਨ ਦੇ ਅਧੀਨ ਆ। ਵੈਸੇ ਹਾਈ ਕੋਰਟ ਕਹਿੰਦੀ ਕਿਹਨੂੰ ਆ? ਸੱਸ ਨੂੰ। ਬਾਕੀ ਅਸਲ ਦੇ ਵਿੱਚ ਤੁਹਾਡੇ ਘਰ ਵਿੱਚ ਹਾਈ ਕੋਰਟ ਕੋਈ ਹੋਰ ਨਹੀਂ, ਤੂੰ ਹੀ ਆ, ਜਿਹੜੀ ਮਾੜੀ ਮਾੜੀ ਗੱਲ ਤੇ ਮੁਕੱਦਮਾ ਚਲਾ ਲੈਂਦੀ ਆ ਕਿ ਸਾਡੇ ਘਰ ਦੇ ਬੰਦੇ ਆਪਦਾ ਕੰਮ ਆਪੇ ਕਰਨ ਤੇ ਸਾਡੀ ਸਾਡੇ ਘਰ ਦੇ ਕੰਮ ਵਿੱਚ ਹੈਲਪ ਕਰਨ। ਮੰਮੀ ਨੂੰ ਕੰਮ ਕਰਨਾ ਚਾਹੀਦਾ ਕਿਉਂਕਿ ਹੱਡ ਗੋਡੇ ਚੱਲਦੇ ਰਹਿੰਦੇ ਆ। ਬਾਕੀ ਜਿਹੜੀ ਇਹ ਲਿਸਟ ਫੜੀ ਬੈਠੇ ਆ, ਇਹ ਹੈਗੀ ਅਸਲ ਦੇ ਵਿੱਚ ਅਚਾਰ ਦੇ ਸਮਾਨ ਦੀ ਆ।
ਬੱਲਾ ਬੱਲਾ, ਸਮਾਨ ਤਾਂ ਖਾਸਾ ਲਿੱਤਾ ਇਹ।
ਹੁਣ ਲੈ ਕੇ ਤਾਂ ਆਉਣਾ ਪੈਣਾ।
ਠੀਕ ਹੈ, ਤਾਂ ਨਹੀਂ ਪਾਉਣਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਹਦੀ ਤਾਂ ਉਹ ਗੱਲ ਆ ਜਿਵੇਂ ਰੋਟੀ ਖਾਣ ਤੋਂ ਬਾਅਦ ਬੰਦਾ ਕਵੇ, ਆਓ ਜੀ ਖਾਣਾ ਸ਼ੁਰੂ ਕਰੀਏ। ਘੰਟੇ ਦਾ ਵਲੌਗ ਬਣੀ ਜਾਂਦਾ ਤੇ ਹੁਣ ਉੱਠ ਕੇ ਕਹਿੰਦਾ ਸਤਿ ਸ਼੍ਰੀ ਅਕਾਲ ਜੀ। I don't know ਇਹ ਪ੍ਰਟੈਂਡ ਕੀ ਕਰਨਾ ਚਾਹੁੰਦਾ ਕਿ ਇਹਨੂੰ ਪਤਾ ਨਹੀਂ ਸੀ ਕਿ ਵਲੌਗ ਬਣਦਾ ਪਿਆ। ਪੂਰੀ ਸੈਟਿੰਗ ਕਰਨ ਤੋਂ ਬਾਅਦ ਤਾਂ ਵਲੌਗ ਸਟਾਰਟ ਕੀਤਾ।
ਇਹ ਵੀ ਕੰਮ ਔਖਾ ਹੈ।
ਤੁਹਾਤੇ ਕੱਲਿਆਂ ਤੇ ਲੈ ਕੇ ਨਹੀਂ ਆ ਹੋਣਾ, ਤੁਹਾਨੂੰ ਨੌਲੇਜ ਹੀ ਨਹੀਂ ਇੰਨੀ, ਮੈਨੂੰ ਇਹ ਜਾਣਾ ਪੈਣਾ ਤੁਹਾਡੇ ਨਾਲ।
ਅੱਛਾ ਜੀ।
ਸੁੱਕੀ ਤੇ ਹੱਸਦੀ ਆ।
ਹਾਂ।
ਹਨਾ ਸੁੱਖੀ?
ਕਿੰਨਾ ਕਿੰਨਾ ਲਿਆਉਣਾ ਹੈ?
ਇਹ ਹਰ ਵਾਰੀ ਤੇਰੀ ਅਕਲ ਦੇ ਸਟਾਕ ਤੇ ਚੈੱਕ ਲਾ ਦਿੰਦੀ ਆ। ਜਦੋਂ ਲਿਸਟ ਦੇ ਵਿੱਚ ਸਭ ਕੁਝ ਲਿਖਿਆ, ਦੁਕਾਨ ਵਾਲਾ ਆਪੇ ਦੇ ਦੂ। ਉਹਨਾਂ ਨੂੰ ਤਾਂ ਆਬਵੀਅਸਲੀ ਪੂਰੀ ਨੌਲੇਜ ਹੁੰਦੀ ਆ, ਜੇ ਤੇਰੇ ਘਰ ਵਾਲੇ ਨੂੰ ਨਹੀਂ। ਬਾਕੀ ਤੇਰੀ ਨੌਲੇਜ ਵੀ ਵੇਖੀ ਹੋਈ ਆ ਸਭ ਨੇ, ਐਂਡ ਜੇ ਕਿਸੇ ਨੇ ਨਹੀਂ ਦੇਖੀ ਤਾਂ ਅੱਗੇ ਕਲਿੱਪ ਚੈੱਕ ਕਰੋ।
ਇੱਕ ਮਿਸ਼ਨ ਹੋਰ ਅਸੀਂ ਸਕਸੈਸ ਕਰ ਲਿਆ। ਉਹ ਕੁਛ ਏਦਾਂ ਕਿ ਭਾਜੀ ਇਹ ਜਿਹੜਾ ਆਪਣਾ ਐਂਪਲੀਫਾਇਰ ਹੁੰਦਾ, ਉਹਦੇ ਵਿੱਚ ਵੀ ਹੁੰਦਾ ਵੈਸੇ ਤਾਂ ਚਾਰਜ ਵਾਲਾ ਪਿੰਨ, ਤੇ ਉਹਦੇ ਵਿੱਚ ਭਾਜੀ ਕਹਿੰਦੇ ਮੇਰਾ ਫੋਨ ਸਲੋ ਚਾਰਜ ਕਰਦਾ, ਤਾਂ ਇਸ ਕਰਕੇ ਇਹ ਸਪੈਸ਼ਲ ਲੈ ਕੇ ਆਏ ਆ। ਦੇਖੋ।
तू समझा? हाँ। नहीं, तू समझा नहीं।
ਠੀਕ ਹੈ ਜੀ, ਅਸੀਂ ਬਿੱਲੂ ਵੀਰੇ ਦੀ ਦੁਕਾਨ ਤੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਦੁਕਾਨ ਤੇ ਜਾ ਕੇ ਕੈਮਰਾ ਖੋਲਿਆ ਤੇ ਫਿਰ ਕਹਿੰਦੇ ਆ ਸਤਿ ਸ਼੍ਰੀ ਅਕਾਲ ਜੀ। ਦੱਸੋ, ਸ਼ਾਪਿੰਗ ਕਰਨ ਆਏ ਆ ਕਿ ਵਲੌਗ ਲਈ ਮਿਲਣੀ ਕਰਨ?
ਤੇ ਹੁਣ ਅਸੀਂ ਅਚਾਰ ਬਣਾਉਣ ਲੱਗੇ ਆ, ਤੁਹਾਡਾ ਹੱਥ ਪਾਉਣਾ ਵਿੱਚ, ਦੇਖ ਲਓ।
ਹਾਂ, ਠੀਕ ਹੈ।
ਠੀਕ ਹੈ, 20 ਕਿਲੋ ਅਚਾਰ ਪਾਉਣਾ।
ਠੀਕ ਹੈ।
ਫਿਰ ਉਹਦੇ ਹਿਸਾਬ ਨਾਲ ਦੋ ਕਲੌਂਜੀ ਕਿੰਨੀ ਕੁ ਪਾਊਗੀ?
ਇਹ ਇੱਕ ਦਾ ਮਿਕਸ ਕਰਿਆ ਪਿਆ ਮੈਂ ਸਾਰਾ ਹੀ।
ਹਾਂ, ਦੇਖ ਲਓ ਫਿਰ, ਉਹ ਦੇ ਦਿਓ ਜੇ 20 ਕਿਲੋ ਅਚਾਰ।
ਉਹ ਵੀ ਦੇ ਦਾਂ?
ਮਿਕਸ ਵਾਲਾ ਕਿਹੜਾ, ਉਹ ਵੀ ਦਿਖਾ ਦਿਓ। ਅੱਛਾ ਅੱਛਾ, ਆਹ ਹੈ।
ਹਾਂ, ਮਿਕਸ ਵਾਲੇ ਜਾਂਦੇ ਆ। ਉਹਦੇ ਵਿੱਚ ਕਲੌਂਜੀ, ਜੀਰਾ, ਮੇਥੇ, ਸੌਂਫ, ਚਾਰ ਚੀਜ਼ਾਂ ਮਿਕਸ ਆ।
ਹਾਂ, ਫਿਰ ਉਹ ਤਾਂ ਹਾਂ, ਉਹ ਬਸ ਤਾਂ ਠੀਕ ਆ ਹਨਾ ਜੀ ਉਹ।
ਇਹੀ ਚੀਜ਼ਾਂ ਉਹਨੇ ਤੁਹਾਡੀ ਲਿਖੀਆਂ ਵੀਆਂ।
ਹਾਂ ਹਾਂ, ਮਿਕਸ।
ਅਸੀਂ ਅਚਾਰ ਪਾਉਣਾ, ਤੁਸੀਂ ਵੀ ਹੱਥ ਪਾਓ। ਉਹ ਭੈਣੇ, ਇਹ ਦੁਕਾਨ ਆ, ਕੋਈ ਸੇਵਾ ਕੇਂਦਰ ਨਹੀਂ। ਪੈਸੇ ਦਿਓ ਤੇ ਲੈ ਜਾਓ। ਬਾਕੀ ਹੁਣ ਨੌਲੇਜ ਵਰਤ ਆਪਦੀ, ਕਦੋਂ ਵਰਤਣੀ ਆ? ਤੁਸੀਂ ਲਿਆ ਨਹੀਂ ਸਕਦੇ ਤੇ ਮੈਨੂੰ ਨਾਲ ਲੈ ਕੇ ਚੱਲੋ। ਤੇ ਹੁਣ ਸਾਰਾ ਸਮਾਨ ਮਿਕਸ ਕੀਤਾ ਕਰਾਇਆ ਮਿਲ ਗਿਆ ਨਾ।
ਹੋਰ ਦੱਸੋ।
ਹੋਰ ਕਾਲੀ ਮਿਰਚਾਂ ਦੋ।
ਕਿੰਨੇ ਕਰ ਦਵਾਂ?
ਦੇਖ ਲਓ ਫਿਰ ਹੁਣ ਇਹਦੇ ਹਿਸਾਬ ਨਾਲ।
ਠੀਕ ਹੈ।
ਤੁਸੀਂ ਆਪਣੇ ਆਈਡੀਏ ਨਾਲੇ ਦੇ ਦਿਓ ਜੀ, ਹੁਣ 20 ਕਿੱਲੋ ਨੂੰ ਕਿੰਨੀ ਲੱਗੂਗੀ।
ਹਾਂ।
ਜੇ ਉਹਨੇ ਆਪਦੇ ਹਿਸਾਬ ਨਾਲ ਹੀ ਸਮਾਨ ਦੇਣਾ ਸੀ, ਫਿਰ ਚਤਰੋ ਤਾਈ ਆਪਦੀ ਨੌਲੇਜ ਕਦੋਂ ਵਰਤੂਗੀ? ਇਹਨੂੰ ਕਰੋ ਮੂਹਰੇ ਵੀ ਆਪੇ ਪਾ ਲਾ, ਨਾਲੇ ਆਡੀਅੰਸ ਵੀ ਇਹਨਾਂ ਦੀ ਨੌਲੇਜ ਦੇਖ ਲੇ।
ਆ ਦੇਖੋ, ਅਚਾਰ ਸੁਕਾਤਾ ਸੀਗਾ ਜੀ ਇਹਨੂੰ ਐਨ ਚੱਜ ਹਾਲ ਦੇ ਨਾਲ ਧੁੱਪਾਂ ਦੇ ਵਿੱਚ।
ਸਾਡੀ ਤਾਂ ਆਤਮਾ ਵੀ ਸੁੱਕ ਗਈ ਜਦੋਂ ਤੂੰ ਚੱਜ ਹਾਲ ਵਾਲੀ ਲਾਈਨ ਮਾਰਨੀ ਸ਼ੁਰੂ ਕੀਤੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਹਨਾ ਮੰਮੀ, ਆਹੀ ਗੱਲ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
रुको जरा, सबर करो।
ਇਹ ਘਰ ਚ ਪਾਇਆ ਤਾਂ ਖਰੇ ਹਨਾ।
ਮੰਮੀ ਨਾਲੋਂ ਮਨ ਜ਼ਿਆਦਾ ਮੇਰਾ ਖਰਾਬ ਹੋ ਜਾਂਦਾ, ਜਿਹੜੇ ਬੰਦੇ ਨੇ ਅੰਬ ਪਰ ਚੜ੍ਹ ਕੇ ਅੰਬੀਆਂ ਤੋੜਨੀਆਂ ਇੰਨੀ ਮਿਹਨਤ ਨਾਲ।
ਆਂਟੀ ਅੱਜ
ਹੋਰ ਕਿਆ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਕਹਿੰਦੀ ਇਹਨਾਂ ਨੇ।
ਇਹਨਾਂ ਦੇ ਸਾਰੇ ਵਲੌਗ ਵਿੱਚ ਬਸ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਹੀ ਸੁਣੀ ਜਾਈਦਾ। ਜਿਹੜਾ ਵੀ ਮੈਂਬਰ ਜਿੰਨੀ ਵੀ ਵਾਰੀ ਕੈਮਰੇ ਦੇ ਸਾਹਮਣੇ ਆਵੇ, ਸਤਿ ਸ਼੍ਰੀ ਅਕਾਲ। ਵਲੌਗ ਸਾਰਾ ਸਤਿ ਸ਼੍ਰੀ ਅਕਾਲ ਕਰਦੇ ਹੀ ਟੱਪ ਜਾਂਦਾ। ਹੈਲੋ ਬੁਲਾਈ ਇੱਕ ਵਾਰੀ ਬਹੁਤ ਹੁੰਦੀ ਆ, ਉਹ ਵੀ ਵਲੌਗ ਦੀ ਸਟਾਰਟਿੰਗ ਦੇ ਵਿੱਚ। ਹੁਣ ਜੇ ਤੁਸੀਂ 20 ਕਲਿੱਪ ਲਾਓਗੇ ਤਾਂ 20 ਵਾਰੀ ਤਾਂ ਨਹੀਂ ਸਤਿ ਸ਼੍ਰੀ ਅਕਾਲ ਬੁਲਾਓਗੇ।
अरे बाप रे, ये तो धोती खोल रहा है।
ਬਾਕੀ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਐਂਡ ਜਾ ਕੇ ਸਟੋਰੀਜ਼ ਚੈਨਲ ਨੂੰ ਵੀ ਚੈੱਕ ਕਰੋ ਤੇ ਦੱਸੋ ਤੁਹਾਨੂੰ ਸਟੋਰੀਜ਼ ਵਧੀਆ ਲੱਗਦੀਆਂ ਜਾਂ ਨਹੀਂ।